ਤੁਸੀਂ ਦੇਖ ਰਹੇ ਹੋ M Jeet Media channel. Monsoon season ਦੌਰਾਨ ਹਿਮਾਚਲ ਵਿੱਚ ਭਾਰੀ ਮੀਂਹ ਕਾਰਨ ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਰਕੇ ਜ਼ਿਲ੍ਹੇ ਦੇ ਸਤਲੁਜ ਦਰਿਆ ਨਾਲ ਲੱਗਦੇ ਪਿੰਡਾਂ ਵਿੱਚ ਹੜ੍ਹਾਂ ਵਰਗੇ ਹਾਲਾਤ ਨਾਲ ਨਜਿੱਠਣ ਲਈ ਡਿਪਟੀ ਕਮਿਸ਼ਨਰ ਦੀਪਸ਼ਿਖਾ ਸ਼ਰਮਾ ਵੱਲੋਂ ਦਰਿਆ ਪਾਰਲੇ ਪਿੰਡ ਟੇਂਡੀਵਾਲਾ ਦਾ ਦੌਰਾ ਕੀਤਾ ਗਿਆ ਅਤੇ ਦਰਿਆ ਵਿੱਚ ਪਾਣੀ ਦੇ ਪੱਧਰ ਤੇ ਬੰਨ੍ਹ ਦੀ ਮਜ਼ਬੂਤੀ ਦਾ ਜਾਇਜ਼ਾ ਲਿਆ ਗਿਆ। ਇਸ ਤੋਂ ਇਲਾਵਾ ਉਹਨਾਂ ਵੱਲੋਂ ਹੁਸੈਨੀਵਾਲਾ ਹੈੱਡ ਵਰਕਸ ਤੇ ਜਾ ਕੇ ਪਾਣੀ ਦੇ ਪੱਧਰ ਦਾ ਵੀ ਜਾਇਜ਼ਾ ਲਿਆ ਗਿਆ। ਇਸ ਮੌਕੇ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹੜ੍ਹਾਂ ਦੀ ਸਥਿਤੀ ਨਾਲ ਨਿਪਟਣ ਲਈ ਅਤੇ ਲੋਕਾਂ ਦੇ ਜਾਨ ਮਾਲ ਦੀ ਰਾਖੀ ਲਈ ਸਾਰੇ ਪੁਖਤਾ ਪ੍ਰਬੰਧ ਯਕੀਨੀ ਬਣਾਏ ਜਾ ਰਹੇ ਹਨ। ਫਿਰੋਜ਼ਪੁਰ ਤੋਂ ਮਨਜੀਤ ਢਿੱਲੋਂ ਦੀ ਰਿਪੋਰਟ।
ਸਭ ਤੋਂ ਪਹਿਲਾਂ ਤਾਂ ਜੀ ਇਹ ਵਿਜ਼ਿਟ ਇਸ ਵਾਸਤੇ ਕੀਤੀ ਹੈ, ਵੈਸੇ ਤਾਂ ਆਲਮੋਸਟ ਇਹ ਸੈਕਿੰਡ ਰਾਊਂਡ ਆਫ ਵਿਜ਼ਿਟਸ ਹੈ ਜਿਹੜਾ ਅਸੀਂ ਹੈੱਡ ਤੇ ਪਿੰਡਾਂ ਵੱਲ ਕਰ ਰਹੇ ਹਾਂ। ਇਹ ਵਿਜ਼ਿਟ ਦਾ ਮੰਤਵ ਇਹੀ ਹੈ ਕਿ ਕੋਈ ਵੀ ਪੈਨਿਕ ਦੀ ਲੋੜ ਨਹੀਂ ਹੈ, ਸਿਚੁਏਸ਼ਨ ਬਿਲਕੁਲ ਅੰਡਰ ਕੰਟਰੋਲ ਹੈ। ਤੇ ਹਾਲ ਦੀ ਘੜੀ ਜਿਵੇਂ ਪਿੱਛੇ ਬਾਰਿਸ਼ਾਂ ਹੋ ਰਹੀ ਹੈ, ਥੋੜ੍ਹਾ ਪਾਣੀ ਦਾ ਲੈਵਲ ਵਧਿਆ ਜ਼ਰੂਰ ਹੈ, ਬਟ ਕੋਈ ਇਹੋ ਜਿਹੀ ਘਬਰਾਉਣ ਵਾਲੀ ਗੱਲ ਨਹੀਂ ਹੈ। ਤੁਸੀਂ ਵੀ ਸਾਰੇ ਰਸਤੇ 'ਚ ਦੇਖਿਆ ਹੈ ਕਿ ਫਸਲ ਹਜੇ ਖੜ੍ਹੀ ਹੋਈ ਹੈ ਤੇ ਕੋਈ ਇਹੋ ਜਿਹੀ ਨੁਕਸਾਨ ਵਾਲੀ ਗੱਲ ਨਹੀਂ ਹੈ। ਡਰੇਨੇਜ ਡਿਪਾਰਟਮੈਂਟ ਦੇ ਏਸੀ ਸਾਹਿਬ, ਐਸਈ ਇਰੀਗੇਸ਼ਨ ਵੀ ਸਾਡੇ ਨਾਲ ਹੈ, ਤਾਂ ਜੋ ਥੋੜ੍ਹੀ ਟੈਕਨੀਕਲ ਜਿਹੜੀ ਉਹਨਾਂ ਦੀ ਐਕਸਪਰਟੀਜ਼ ਉਹ ਵੀ ਸਾਨੂੰ ਮਿਲ ਸਕੇ। ਤਾਂ ਹਾਲ ਦੀ ਘੜੀ ਸਿਚੁਏਸ਼ਨ ਅੰਡਰ ਕੰਟਰੋਲ ਹੈ।
ਮੈਮ ਜੀ।
ਜੀ, ਸੈਂਸਿਟਾਈਜ਼ ਤਾਂ ਹਮੇਸ਼ਾ ਕੀਤਾ ਜਾਂਦਾ ਹੈ, ਡਿਪਾਰਟਮੈਂਟ ਵੱਲੋਂ ਹਮੇਸ਼ਾ ਸੈਂਸਿਟਾਈਜ਼ ਕੀਤਾ ਜਾਂਦਾ ਹੈ। ਜਿਹੜਾ ਤੁਸੀਂ I think ਗੱਲ ਕਰ ਰਹੇ ਹੋ, ਬਸਤੀ ਰਾਮ ਲਾਲ ਦੀ ਗੱਲ ਕਰ ਰਹੇ ਹੋ, ਉੱਥੇ ਜਿਹੜਾ ਸਾਡਾ ਮੇਨ ਬੰਦ ਹੈ ਡਰੇਨੇਜ ਡਿਪਾਰਟਮੈਂਟ ਦਾ, ਉਹ ਬਿਲਕੁਲ ਇੰਟੈਕਟ ਹੈ। ਕਈ ਵਾਰੀ ਬਹੁਤ ਜ਼ਿਆਦਾ ਸੈਂਸਿਟਾਈਜ਼ ਕਰਨ ਤੇ ਓਰੀਐਂਟੇਸ਼ਨ ਤੋਂ ਬਾਅਦ ਵੀ ਲੋਕਾਂ ਨੂੰ ਲੱਗਦਾ ਹੈ ਕਿ ਐਕਸੈਸ ਕਰਨ ਲਈ ਉਹਨਾਂ ਨੂੰ ਜ਼ਿਆਦਾ ਕਨਵੀਨੀਐਂਟ ਪੈਂਦਾ ਹੈ ਤਾਂ ਬਣਾ ਲੈਂਦੇ ਹੁੰਦੇ ਆ, ਬਟ ਉਹਦੇ ਲਈ ਵੀ ਅਸੀਂ ਪੂਰੇ ਮੁਸਤੈਦ ਹਾਂ। ਜਦੋਂ ਪਿੱਛੇ ਵੀ ਥੋੜ੍ਹਾ ਪਾਣੀ ਦਾ ਬਹਾਵ ਤੇਜ਼ ਹੋਇਆ ਸੀ ਤੇ ਉੱਥੇ ਆਪਣਾ ਲੱਗਿਆ ਸੀ ਕਿ ਪਾਣੀ ਉਹਨੂੰ ਕੱਟ ਰਿਹਾ ਹੈ, ਤਾਂ ਮੌਕੇ ਤੇ ਐਸਡੀਐਮ ਸਾਹਿਬ ਤੇ ਡਰੇਨੇਜ ਡਿਪਾਰਟਮੈਂਟ ਨੇ ਜਾ ਕੇ ਇਮੀਡੀਏਟਲੀ ਆਪਣੇ ਉੱਥੇ ਗੱਟਾਂ ਰਾਹੀਂ ਇਮੀਡੀਏਟ ਰਿਲੀਫ ਪ੍ਰੋਵਾਈਡ ਕਰਾਇਆ ਸੀ। ਤਾਂ ਸਾਡੀ ਤਾਂ ਇਹੀ ਅਪੀਲ ਹੈ ਕਿ ਜੀ ਲੋਕੀ ਵੀ ਥੋੜ੍ਹਾ ਜਿਹਾ ਜਿਹੜੀ ਵੀ ਪ੍ਰਸ਼ਾਸਨ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ ਥੋੜ੍ਹੀ ਓਰੀਐਂਟੇਸ਼ਨ ਦਿੱਤੀ ਜਾਂਦੀ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਲੈਣ, ਤੇ ਬਾਕੀ ਅਸੀਂ ਬਿਲਕੁਲ ਨਾਲ ਨੇ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਇੱਕ ਜਿਹੜਾ ਮੈਮ ਅੱਜ ਦੇਖਣ ਮਿਲਿਆ ਵੀ ਅੱਜ ਜਿਹੜਾ ਪਾਣੀ ਦਾ ਸਤਰ ਵਧਦਾ ਪਿਆ ਜਿਹੜਾ, ਉਹਨੂੰ ਲੈ ਕੇ ਤੇ ਮਤਲਬ ਕਿ ਲੋਕਾਂ ਦੇ ਵਿੱਚ ਥੋੜ੍ਹਾ ਡਰ ਜਿਹਾ ਦੇਖਣ ਨੂੰ ਜੋ ਮਿਲਦਾ ਪਿਆ।
ਨਹੀਂ, ਬਿਲਕੁਲ ਜੀ, ਇਹ ਵਿਜ਼ਿਟ ਦਾ ਮੰਤਵ ਇਹੀ ਹੈ, ਮੈਂ ਫਿਰ ਦੁਬਾਰਾ ਰੀਇਟਰੇਟ ਕਰ ਦਿੰਦੀ ਹਾਂ, ਵਿਜ਼ਿਟ ਦਾ ਮੰਤਵ ਇਹੀ ਹੈ ਕਿ ਅਸੀਂ ਹੁਣ ਸਾਰੇ ਡਿਪਾਰਟਮੈਂਟਸ ਨਾਲ ਇੱਥੇ ਆਏ ਹਾਂ ਤੇ ਵਿਜ਼ਿਟ ਦਾ ਮੰਤਵ ਇਹੀ ਹੈ, ਬੀਐਸਐਫ ਦੇ ਮੁਲਾਜ਼ਮ, ਬੀਐਸਐਫ ਦੇ ਆਫੀਸਰ ਸਾਹਿਬਾਨ ਵੀ ਇੱਥੇ ਹੈ, ਤੇ ਇਹੀ ਹੈ ਕਿ ਜੀ ਅਸੀਂ ਬਿਲਕੁਲ ਵਿਜਲ ਮੇਨਟੇਨ ਰੱਖੇ ਹੋਏ ਹਾਂ, ਕੋਈ ਇਹੋ ਜਿਹੀ ਘਬਰਾਉਣ ਵਾਲੀ ਗੱਲ ਹੈ ਨਹੀਂ, ਪੈਨਿਕ ਵਾਲੀ ਗੱਲ ਹੈ ਨਹੀਂ।
ਜਿਵੇਂ ਹੀ ਸਾਨੂੰ ਕੁਝ ਲੱਗਦਾ ਹੈ, ਅਸੀਂ due information well in advance ਜਿਹੜੀ ਹੈ ਉਹ ਲੋਕਾਂ ਤੱਕ ਮੁਹੱਈਆ ਕਰਾਉਣਗੇ ਤੇ ਕੋਈ ਵੀ ਮਿਸ ਇਨਫੋਰਮੇਸ਼ਨ, ਫਾਲਸ ਇਨਫੋਰਮੇਸ਼ਨ ਜਿਹੜੀ ਹੈ ਉਸ ਤੋਂ ਗੁਰੇਜ਼ ਕਰੋ, ਉਸ ਤੋਂ ਦੂਰ ਰਹੋ। ਤੇ ਕੁਝ ਵੀ ਰਹਿੰਦਾ, ਸਾਡੇ ਫਲੱਡ ਕੰਟਰੋਲ ਰੂਮਸ ਵੀ ਐਕਟਿਵ ਹੈ, ਸਾਡੇ ਐਸਡੀਐਮ ਸਾਹਿਬਾਨ, ਸਾਡੇ ਇੱਥੇ ਰੂਰਲ ਡਿਪਾਰਟਮੈਂਟ ਦੇ ਜਿਹੜੇ ਆਫੀਸਰਸ ਹੈ, ਡਰੇਨੇਜ ਡਿਪਾਰਟਮੈਂਟ ਦੇ ਆਫੀਸਰਸ ਹੈ, ਉਹ ਕਨਸਟੈਂਟਲੀ ਇੱਥੇ ਫੀਲਡ ਤੇ ਮੁਸਤੈਦ ਹਨ ਤੇ ਕੁਝ ਵੀ ਹੈ ਤਾਂ ਪਲੀਜ਼ ਪ੍ਰਸ਼ਾਸਨ ਨਾਲ ਗੱਲ ਕਰੋ।